ਇੱਕ ਵਿਅਕਤੀ ਅੱਜ ਜਿਹੜਾ ਇਸ ਨਹਿਰ ਦੇ ਵਿੱਚੋਂ ਮਿਲਿਆ, ਜਿਸ ਦੀ ਲਾਸ਼ ਨੂੰ ਬਰਾਮਦ ਕੀਤਾ ਗਿਆ ਹੈ ਤੇ ਇੱਕ ਵਿਅਕਤੀ ਹਜੇ ਵੀ ਜੋ ਵੀਹ ਬਾਈ ਸਾਲਾਂ ਦਾ ਨੌਜਵਾਨ ਹੈ, ਹਜੇ ਲਾਪਤਾ ਹੈ, ਪਰ ਉਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਜਾਰੀ ਨੇ।
ਇਹ ਸਾਢੇ ਅੱਠ ਤੋਂ ਮਗਰੋਂ ਘਟਨਾ ਹੋਈ ਆ ਜੀ।
ਜੀ।
ਚੌਵੀ ਪੱਚੀ ਬੰਦੇ ਸੀਗੇ ਉਹਦੇ ਵਿੱਚ। ਫਿਰ ਉੱਥੇ ਅਚਾਨਕ ਕੋਈ ਸੰਤੁਲਨ ਵਿਗੜਨ ਕਰਕੇ ਉਹ ਟੈਂਪੂ ਵਿੱਚ ਜਾ ਡਿੱਗਿਆ ਨਹਿਰ।
ਤੇ ਇਹ ਕਿੰਨੇ ਕੁ ਵਿਅਕਤੀ ਮਿਲ ਚੁੱਕੇ ਨੇ ਹੁਣ ਤੱਕ?
ਉਹਦੇ ਚੋਂ ਜੀ ਪੰਦਰਾਂ ਬੰਦੇ ਸੋਲਾਂ ਮਿਲ ਚੁੱਕੇ ਨੇ, ਬਾਕੀ ਨੌ ਦੀਆਂ ਲਾਸ਼ਾਂ ਮਿਲ ਚੁੱਕੀਆਂ ਨੇ, ਇੱਕ ਦੀ ਰਹਿੰਦੀ ਆ, ਉਹਦੀ ਭਾਲ ਅਸੀਂ ਜਾਰੀ ਆ।
ਉਹ ਨੌਜਵਾਨ ਦਾ ਕੋਈ ਅੱਗੇ ਪਿੱਛੇ ਪਰਿਵਾਰਕ ਮੈਂਬਰ ਵੀ ਕੋਈ ਨਹੀਂ?
ਨਹੀਂ ਜੀ, ਉਹਦੇ ਮਾਂ ਪਿਓ ਦੀ ਮੌਤ ਹੋ ਚੁੱਕੀ ਆ।
ਜੀ।
ਉਹ ਆਪ ਜੀ ਚਾਰੇ ਜੀ, ਉਹਦੀ ਬੇਟੀ ਵੀ ਮਰ ਗਈ ਇਹਦੇ ਵਿੱਚ ਹੀ ਆਈ ਆ, ਤੇ ਉਹਦੇ ਇੱਕ ਘਰ ਵਾਲੀ ਬਚੀ ਆ ਤੇ ਇੱਕ ਮੁੰਡਾ ਛੋਟਾ ਡੇਢ ਸਾਲ।
ਜੀ ਜੀ ਪਰ ਹਜੇ ਮਿਲਿਆ ਨਹੀਂ
ਭਾਲ ਜੀ ਪੂਰੀ ਜਾਰੀ ਆ, ਦਿਨ ਰਾਤ ਚੌਵੀ ਘੰਟੇ ਅਸੀਂ ਸੌਂ ਕੇ ਨਹੀਂ ਦੇਖਿਆ।
ਜੀ।
ਭਾਲ ਇੱਥੋਂ ਮੈਂ ਘੱਟੋ ਘੱਟ ਪੰਜਾਹ ਕਿਲੋਮੀਟਰ ਤੇ ਸਾਡੀ ਏਰੀਆ ਕਵਰ ਕਰਿਆ ਹੋਇਆ ਸਾਡਾ।
Rozana Spokesman ਦੇਖਿਓ, ਮੈਂ ਰਵਿੰਦਰ ਸਿੰਘ ਰੇਸ਼ਮ। ਬੀਤੇ ਤਿੰਨ ਚਾਰ ਦਿਨ ਪਹਿਲਾਂ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨ ਤੋਂ ਬਾਅਦ ਇੱਕ ਟੈਂਪੂ ਆ ਜਿਹੜਾ ਉਹ ਜਗੇੜਾ ਨਹਿਰ ਦੇ ਵਿੱਚ ਸ਼ਰਧਾਲੂਆਂ ਨਾਲ ਭਰਿਆ ਗਿਰ ਜਾਂਦਾ ਹੈ ਤੇ ਉਸ ਤੋਂ ਬਾਅਦ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਛਾ ਜਾਂਦੀ ਹੈ ਤੇ ਜਿਸ ਦੇ ਵਿੱਚ ਲਗਭਗ ਦਸ ਵਿਅਕਤੀ ਨੇ ਜਿਹੜੀ ਆਪਣੀ ਜਾਨ ਗਵਾ ਦਿੰਦੇ ਨੇ, ਜਿਨ੍ਹਾਂ ਦੇ ਵਿੱਚੋਂ ਅੱਠ ਵਿਅਕਤੀਆਂ ਦਾ ਕੱਲ ਉਹਨਾਂ ਦੇ ਜੱਦੀ ਪਿੰਡ ਮਾਣਕਵਾਲ ਵਿਖੇ ਅੰਤਮ ਸੰਸਕਾਰ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਇੱਕ ਵਿਅਕਤੀ ਅੱਜ ਜਿਹੜਾ ਇਸ ਨਹਿਰ ਦੇ ਵਿੱਚੋਂ ਮਿਲਿਆ, ਜਿਸ ਦੀ ਲਾਸ਼ ਨੂੰ ਬਰਾਮਦ ਕੀਤਾ ਗਿਆ ਹੈ ਤੇ ਇੱਕ ਵਿਅਕਤੀ ਹਜੇ ਵੀ ਜੋ ਵੀਹ ਬਾਈ ਸਾਲਾਂ ਦਾ ਨੌਜਵਾਨ ਹੈ, ਹਜੇ ਲਾਪਤਾ ਹੈ, ਪਰ ਉਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਜਾਰੀ ਨੇ। ਤੇ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਜਗੇੜਾ ਨਹਿਰ ਤੇ ਅਸੀਂ ਖੜੇ ਹਾਂ, ਜਿੱਥੇ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਉਸ ਦਾ ਇੰਤਜ਼ਾਰ ਕਰ ਰਹੇ ਨੇ ਕਿ ਸਾਨੂੰ ਉਹ ਜਿਹੜਾ ਵਿਅਕਤੀ ਆ ਕਿਤੇ ਨਾ ਕਿਤੇ ਮਿਲ ਜਾਵੇ, ਪਰ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਜਾਰੀ ਆ। ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਤੇ ਕਿੰਨੇ ਕੁ ਵਿਅਕਤੀ ਸੀ ਜਿਹੜੇ ਟੈਂਪੂ ਦੇ ਵਿੱਚ ਆ ਰਹੇ ਸੀ ਤੇ ਕਿੰਨੇ ਕੁ ਕਿੰਨੇ ਕੁ ਵਜੇ ਇਹ ਘਟਨਾ ਹੋਈ ਸੀ?
ਇਹ ਸਾਢੇ ਅੱਠ ਤੋਂ ਮਗਰੋਂ ਘਟਨਾ ਹੋਈ ਆ ਜੀ।
ਜੀ।
ਚੌਵੀ ਪੱਚੀ ਬੰਦੇ ਸੀਗੇ ਉਹਦੇ ਵਿੱਚ। ਫਿਰ ਉੱਥੇ ਅਚਾਨਕ ਕੋਈ ਸੰਤੁਲਨ ਵਿਗੜਨ ਕਰਕੇ ਉਹ ਟੈਂਪੂ ਵਿੱਚ ਜਾ ਡਿੱਗਿਆ ਨਹਿਰ।
ਤੇ ਇਹ ਕਿੰਨੇ ਕੁ ਵਿਅਕਤੀ ਮਿਲ ਚੁੱਕੇ ਨੇ ਹੁਣ ਤੱਕ?
ਉਹਦੇ ਚੋਂ ਜੀ ਪੰਦਰਾਂ ਬੰਦੇ ਸੋਲਾਂ ਮਿਲ ਚੁੱਕੇ ਨੇ, ਬਾਕੀ ਨੌ ਦੀਆਂ ਲਾਸ਼ਾਂ ਮਿਲ ਚੁੱਕੀਆਂ ਨੇ, ਇੱਕ ਦੀ ਰਹਿੰਦੀ ਆ, ਉਹਦੀ ਭਾਲ ਅਸੀਂ ਜਾਰੀ ਰੱਖੀ ਆ ਤੇ ਪ੍ਰਸ਼ਾਸਨ ਸਾਡੇ ਨਾਲ ਪੂਰਾ ਸਾਥ ਦੇ ਰਿਹਾ।
ਤੇ ਉਹ ਕਿੰਨੀ ਕੁ ਉਮਰ ਦਾ ਨੌਜਵਾਨ ਆ?
ਉਹ ਬਾਈ ਤੇਈ ਸਾਲ ਦਾ ਨੌਜਵਾਨ ਆ ਜੀ।
ਪਰ ਹਜੇ ਤੱਕ ਨਹੀਂ ਮਿਲਿਆ?
ਨਹੀਂ ਮਿਲਿਆ ਜੀ।
ਉਹ ਲਗਾਤਾਰ ਜਾਰੀ ਆ ਭਾਲ?
ਹਾਂਜੀ ਹਾਂ, ਭਾਲ ਜਾਰੀ ਹੈ ਜੀ, ਰਾਤ ਨੂੰ ਵੀ ਭਾਲ ਜਾਰੀ ਹੈ, ਦਿਨੇ ਵੀ ਜਾਰੀ ਹੈ।
ਜੀ। ਹਾਂ, ਤੁਸੀਂ ਰਿਸ਼ਤੇ 'ਚ ਕੀ ਲੱਗਦੇ ਹੋ?
ਅਸੀਂ ਉਹਦੇ ਭਾਈ ਲੱਗਦੇ ਆ ਜੀ।
ਜੀ। ਪਤਾ ਲੱਗਿਆ ਕਿ ਉਹ ਨੌਜਵਾਨ ਦਾ ਕੋਈ ਅੱਗੇ ਪਿੱਛੇ ਪਰਿਵਾਰਕ ਮੈਂਬਰ ਵੀ ਕੋਈ ਨਹੀਂ?
ਨਹੀਂ ਜੀ, ਉਹਦੇ ਮਾਂ ਪਿਓ ਦੀ ਮੌਤ ਹੋ ਚੁੱਕੀ ਹੈ।
ਜੀ।
ਉਹ ਆਪ ਜੀ ਚਾਰੇ ਜੀ, ਉਹਦੀ ਬੇਟੀ ਵੀ ਮਰ ਗਈ ਇਹਦੇ ਵਿੱਚ ਹੀ ਆਈ ਆ, ਤੇ ਉਹਦੇ ਇੱਕ ਘਰ ਵਾਲੀ ਬਚੀ ਆ ਤੇ ਇੱਕ ਮੁੰਡਾ ਛੋਟਾ ਡੇਢ ਸਾਲ ਦਾ।
ਜੀ ਜੀ ਮਤਲਬ ਅਣਹੋਣੀ ਘਟਨਾ ਹੋਈ ਹੈ ਤੇ ਕੱਲ ਵੀ ਗਮਗੀਨ ਮਾਹੌਲ ਰਿਹਾ ਤੇ ਅੱਠ ਲਾਸ਼ਾਂ ਦਾ ਅੰਤਮ ਸੰਸਕਾਰ ਕੀਤਾ ਗਿਆ।
ਹਾਂਜੀ ਹਾਂ, ਹਾਂਜੀ ਹਾਂ, ਉੱਥੇ ਸਾਰਾ ਪਿੰਡ ਸੀਗਾ ਜੀ ਸਾਡਾ, ਬਹੁਤ ਬੁਰਾ ਹਾਲ ਸੀ ਸਾਡੇ ਪਿੰਡ ਦਾ।
ਤੇ ਹੁਣ ਕਿੱਥੇ ਤੱਕ ਭਾਲ ਜਿਹੜੀ ਉਹ ਜਾਰੀ ਹੈ?
ਅਸੀਂ ਜੀ ਭਾਲ ਉਹ ਲੋਹਗੜ੍ਹ ਥਾਈਂ ਜਾ ਆਏ, ਉੱਥੇ ਬੰਦੇ ਸਾਡੇ ਸਾਰੇ ਪੁਲਾਂ ਤੇ ਬੈਠੇ ਨੇ, ਤੇ ਹੁਣ ਇੱਥੋਂ ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਦੇਖਿਆ ਤਾਂ ਅਸੀਂ ਇੱਥੇ ਨੂੰ ਆ ਗਏ ਜੀ।
ਜੀ। ਜੀ।
ਹਾਂ, ਤੇ ਪਿੰਡ ਵਾਸੀ ਵੀ ਪਹੁੰਚੇ ਹੋਏ ਨੇ ਇੱਥੇ
ਹਾਂਜੀ ਹਾਂ, ਪਿੰਡ ਵਾਸੀ ਵੀ ਆ, ਸਾਰੇ ਪਿੰਡ ਵਾਲੇ ਸਾਡੇ ਨਾਲ ਨੇ ਤੇ ਬਾਕੀ ਸਾਰੇ ਪਿੰਡ ਵਾਲੇ ਉੱਥੇ ਨੇ।
ਜੀ। ਹਾਂ, ਤੇ ਕੋਸ਼ਿਸ਼ਾਂ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਜਾਰੀ ਨੇ, ਸਾਥ ਦਿੱਤਾ ਜਾ ਰਿਹਾ ਪੂਰਾ?
ਹਾਂਜੀ ਹਾਂ, ਕੋਰਸ ਪ੍ਰਸ਼ਾਸਨ ਵੱਲੋਂ ਜਾਰੀ। ਹਾਂਜੀ ਹਾਂ, ਪੂਰਾ ਸਾਥ ਦਿੱਤਾ ਜਾ ਰਿਹਾ। ਕਿ ਕਿਸ਼ਤੀਆਂ ਵੀ ਸਾਡੀਆਂ ਵਿੱਚ ਛੱਡੀਆਂ ਨੇ, ਉਹ ਵੀ ਭਾਲ ਕਰ ਰਹੇ ਨੇ ਪੂਰੇ।
ਹਾਂ, ਤੁਸੀਂ ਹਾਂਜੀ ਜੀ, ਕਿਸ਼ਤੀਆਂ ਲੱਗੀਆਂ ਹੋਈਆਂ ਨੇ।
ਹਾਂਜੀ ਹਾਂ, ਕੱਲ੍ਹ ਵੀ ਲੱਗੀਆਂ ਸੀ, ਅੱਜ ਵੀ ਲੱਗੀਆਂ ਨੇ ਸਵੇਰ ਦੀਆਂ। ਹੁਣ ਉਹ ਵਿੱਚ ਹੀ ਚੱਲ ਰਹੀਆਂ ਨੇ ਜੰਡਾਲੀ ਤੋਂ ਮਹੇਰੇ ਥਾਈਂ ਪੁਲ ਥਾਈਂ, ਪਹਿਲਾਂ ਪਰੇ ਜੌਲਾਂ ਥਾਈਂ ਚੱਲਦੀਆਂ ਸੀ।
ਹਾਂ ਹਾਂ, ਤੁਹਾਡਾ ਕੀ ਨਾਮ ਹੈ ਜੀ?
ਕੁਲਵੀਰ ਸਿੰਘ ਜੀ।
ਤੁਹਾਡਾ ਕੀ ਲੱਗਦਾ ਸੀ ਬੱਚਾ?
ਮੇਰਾ ਭਾਈ ਤੀ, ਤਾਏ ਦਾ ਮੁੰਡਾ ਸੀ, ਮੈਂ ਉਹਦੇ ਚਾਚੇ ਦਾ ਮੁੰਡਾ ਜੀ।
ਜੀ, ਠੀਕ ਹੈ।
ਹੂੰ।
ਤੇ ਕਿੰਨੀ ਕੁ ਉਮਰ ਸੀ?
ਉਹਦੀ ਵੀਹ ਬਾਈ ਕੁ ਸਾਲਾਂ ਦਾ ਸੀ, ਨੌਜਵਾਨ ਸੀ।
ਨੌਜਵਾਨ ਸੀ। ਤੇ ਉਹ ਭਾਲ ਜਾਰੀ ਹੈ ਪਰ ਹਜੇ ਮਿਲਿਆ ਨਹੀਂ
ਭਾਲ ਜੀ ਪੂਰੀ ਜਾਰੀ ਆ, ਦਿਨ ਰਾਤ ਚੌਵੀ ਘੰਟੇ ਅਸੀਂ ਸੌਂ ਕੇ ਨਹੀਂ ਦੇਖਿਆ।
ਜੀ।
ਭਾਲ ਇੱਥੋਂ ਮੈਂ ਘੱਟੋ ਘੱਟ ਪੰਜਾਹ ਕਿਲੋਮੀਟਰ ਤੇ ਸਾਡੀ ਏਰੀਆ ਕਵਰ ਕਰਿਆ ਹੋਇਆ ਸਾਡਾ।
ਠੀਕ ਹੈ।
ਹੂੰ। ਪਰ ਸਾਨੂੰ ਕੋਈ ਹਲੇ ਤੱਕ ਕੋਈ ਸੁਰਾਖ ਨਹੀਂ ਮਿਲਿਆ।
ਤੇ ਮਤਲਬ ਹਜੇ ਤੱਕ ਕੋਈ ਮਿਲਿਆ ਨਹੀਂ। ਕਿਸ਼ਤੀਆਂ ਵੀ ਚੱਲ ਰਹੀਆਂ ਨੇ ਤੇ
ਕਿਸ਼ਤੀਆਂ ਵੀ ਚੱਲ ਰਹੀਆਂ ਨੇ। ਪ੍ਰਸ਼ਾਸਨ ਬੰਨਿਓ ਸਾਡਾ ਸਾਨੂੰ ਇੰਨਾ ਸਾਥ ਮਿਲਦਾ ਨਾ ਜੀ ਬਈ ਕਹਿ ਨਹੀਂ ਕਹਿ ਸ਼ਬਦ ਨਹੀਂ ਕਹਿ ਸਕਦੇ ਅਸੀਂ।
ਤੇ ਮਤਲਬ ਉਹਨਾਂ ਪੂਰਾ ਸਾਥ ਹੈ।
ਹਾਂਜੀ ਹਾਂ, ਪੂਰਾ ਸਾਥ ਹੈ ਜੀ ਉਹਨਾਂ ਦਾ।
ਤੇ ਤੁਸੀਂ ਦੇਖਿਆ ਕਿ ਬੜੇ ਦੁੱਖ ਦੇ ਵਿੱਚ ਇਹ ਪਰਿਵਾਰ ਹੈ ਜਿਹੜਾ ਅੱਜ ਵੀ ਭਾਲ ਦੇ ਵਿੱਚ ਜਾਰੀ ਹੈ ਤੇ ਬੜੀ ਦੁਖਦਾਇਕ ਘਟਨਾ ਜਿਸ ਨਾਲ ਪੂਰਾ Punjab ਦੇ ਵਿੱਚ ਸੋਗ ਦੀ ਲਹਿਰ ਜਿਹੜੀ ਉਹ ਛਾ ਚੁੱਕੀ ਹੈ ਤੇ ਅਜਿਹੀਆਂ ਅਣਹੋਣੀਆਂ ਘਟਨਾ ਨੇ ਜਿਹੜੀਆਂ ਉਹ ਨਾ ਵਾਪਰਨ, ਪਰ ਲੋਕਾਂ ਵੱਲੋਂ ਵੀ ਕਿਤੇ ਨਾ ਕਿਤੇ ਅਰਦਾਸ ਪ੍ਰਾਰਥਨਾਵਾਂ ਕੀਤੀਆਂ ਗਈਆਂ ਨੇ। ਪਰ ਪਿੰਡ ਦੇ ਵਿੱਚ ਵੀ ਗਮਗੀਨ ਮਾਹੌਲ ਹੈ ਤੇ ਜਿਹੜਾ ਇਹ ਵਿਅਕਤੀ ਹੈ ਇਸ ਨੂੰ ਵੀ ਲੱਭਣ ਦੀ ਜਿਹੜੀ ਭਾਲ ਆ ਜਿਹੜੀ ਉਹ ਜਾਰੀ ਹੈ ਤੇ ਪ੍ਰਸ਼ਾਸਨ ਵੱਲੋਂ ਵੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਪੂਰਾ ਸਾਥ ਦਿੱਤਾ ਜਾ ਰਿਹਾ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਲਗਭਗ ਪੰਜਾਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਨਜ਼ਰ ਰੱਖੀ ਜਾ ਰਹੀ ਹੈ। ਕਿਤੇ ਨਾ ਕਿਤੇ ਉਹ ਜਿਹੜਾ ਨੌਜਵਾਨ ਹੈ ਉਹਨਾਂ ਤੋਂ ਦੂਰ ਹੋ ਚੁੱਕਿਆ ਹੈ, ਕਿਤੇ ਨਾ ਕਿਤੇ ਦੁਨੀਆ ਤੋਂ ਰੁਖਸਤ ਹੋ ਚੁੱਕਿਆ ਹੈ, ਉਹ ਮਿਲ ਜਾਵੇ ਤਾਂ ਉਸ ਨੂੰ ਉਹਦੇ ਜੱਦੀ ਪਿੰਡ ਲਿਜਾ ਕੇ ਉਹਦਾ ਅੰਤਮ ਸੰਸਕਾਰ ਹੈ ਜਿਹੜਾ ਉਹ ਕੀਤਾ ਜਾਵੇ। Rozana Spokesman ਲਈ ਅਹਿਮਦਗੜ੍ਹ ਤੋਂ ਰਵਿੰਦਰ ਸਿੰਘ ਰੇਸ਼ਮ ਦੀ ਖਾਸ।